ਹੈਲੋ, ਦੇਸੀ ਕੁਕਿੰਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਅੰਡਾ ਤਰੀ। ਇਹ ਆਪਾਂ ਪੰਜ ਆਂਡੇ ਲਏ ਆ ਜੀ, ਇਹ ਦੋ ਹਰੀਆਂ ਮਿਰਚਾਂ ਲਈਆਂ, ਇਹ ਅਦਰਕ ਦਾ ਟੁਕੜਾ ਲਿਆ, ਇਹ ਤਿੰਨ ਆਪਾਂ ਪਿਆਜ਼ ਲਏ ਆ, ਇਹ ਆਪਾਂ ਟਮਾਟਰ ਲਏ ਆ। ਇਹ ਪਿਆਜ਼, ਅਦਰਕ ਤੇ ਹਰੀ ਮਿਰਚ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਤੇ ਟਮਾਟਰਾਂ ਨੂੰ ਆਪਾਂ ਬਰੀਕ ਕੱਟ ਲਾਂਗੇ। ਇੱਧਰ ਆਪਾਂ ਪਾਣੀ ਗਰਮ ਰੱਖ ਲਿਆ ਜੀ। ਇਹ ਪਾਣੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਨੂੰ ਆਂਡੇ ਇਹਦੇ 'ਚ ਉਬਾਲ ਲਾਂਗੇ ਚੰਗੀ ਤਰ੍ਹਾਂ। ਇਹ ਆਪਣਾ ਉਬਲਣੇ ਰੱਖ ਦਾਂਗੇ ਇਹਦੇ 'ਚ ਆਂਡੇ। ਇੱਧਰ ਆਂਡੇ ਆਪਾਂ ਉਬਾਲ ਲਿਆ ਜੀ। ਉਬਾਲ ਕੇ ਹੁਣ ਆਪਾਂ ਇਹਨਾਂ ਦੇ ਪੀਸ ਕਰ ਲਾਂਗੇ। ਇਹ ਆਪਾਂ ਟਮਾਟਰ ਬਰੀਕ ਬਰੀਕ ਕੱਟ ਲਿਆ। ਇੱਧਰ ਆਪਾਂ ਅਦਰਕ, ਹਰੀ ਮਿਰਚ ਤੇ ਪਿਆਜ਼ ਦਾ ਪੇਸਟ ਬਣਾ ਲਿਆ ਜੀ। ਇੱਧਰ ਆਪਾਂ ਕੜਾਹੀ ਰੱਖ ਲਈ ਜੀ। ਹੁਣ ਆਪਾਂ ਇਹਦੇ 'ਚ ਤੇਲ ਪਾ ਲਾਂਗੇ ਇੱਕ ਕੜਛੀ। ਇਸ ਤਰ੍ਹਾਂ ਆਪਾਂ ਅੰਡਿਆਂ ਦੇ ਗੋਲ ਗੋਲ ਪੀਸ ਕੱਟ ਲਾਂਗੇ। ਤੁਸੀਂ ਕਿਸੇ ਵੀ ਸ਼ੇਪ 'ਚ ਕੱਟ ਸਕਦੇ। ਆਪਾਂ ਗੋਲ ਪੀਸ ਕੱਟਾਂਗੇ ਜੀ। ਇਸ ਤਰ੍ਹਾਂ ਸਾਰੇ ਪੀਸ ਕੱਟ ਕੇ ਤਿਆਰ ਕਰ ਲਾਂਗੇ। ਇਹਨੂੰ ਤੁਸੀਂ ਲੰਬੇ ਵੀ ਕੱਟ ਸਕਦੇ ਹੋ, ਗੋਲ ਵੀ ਕੱਟ ਸਕਦੇ ਹੋ। ਇਹ ਸਬਜ਼ੀ ਤੁਸੀਂ ਸਰਦੀ 'ਚ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਬਣਦੀ ਹੈ ਜੀ ਅੰਡਾ ਤਰੀ। ਪੀਸ ਕੱਟ ਲਿਆ।
ਇੱਧਰ ਆਪਣਾ ਤੇਲ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਇਹ ਸਾਰਾ ਪੇਸਟ ਪਾ ਲਾਂਗੇ ਜੀ।
ਘੰਟਾ ਪੱਕ
ਆਪਣਾ ਮਸਾਲਾ ਭੁੱਜ ਗਿਆ ਜੀ। ਹੁਣ ਆਪਾਂ ਇਹਦੇ 'ਚ ਟਮਾਟਰ ਐਡ ਕਰ ਲਾਂਗੇ। ਹੁਣ ਇਹਦੇ 'ਚ ਆਪਾਂ ਬੇਸਿਕ ਮਸਾਲੇ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ ਜੀ, ਹਲਦੀ ਪਾਊਡਰ ਅੱਧਾ ਚਮਚਾ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ। ਲਾਲ ਮਿਰਚ ਆਪਾਂ ਥੋੜ੍ਹੀ ਜਿਹੀ ਘੱਟ ਪਾਵਾਂਗੇ ਕਿਉਂਕਿ ਆਪਾਂ ਹਰੀ ਪਾਈ ਹੋਈ ਹੈ। ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਇਹ 'ਚ।
ਥੋੜ੍ਹੀ ਜਿਹੀ ਕਾਲੀ ਕਾਲੀ ਮਿਰਚ ਐਡ ਕਰਾਂਗੇ ਆਪਾਂ, ਇਹ ਜ਼ਰੂਰ ਪਾਇਓ ਤੁਸੀਂ, ਇਹਦੇ ਨਾਲ ਬਹੁਤ ਸਬਜ਼ੀ ਟੇਸਟੀ ਬਣਦੀ ਹੈ। ਆਪਣਾ ਮਸਾਲਾ ਪੱਕ ਗਿਆ ਜੀ। ਹੁਣ ਆਪਾਂ ਇਹਦੇ 'ਚ ਇੱਕ ਗਲਾਸ ਪਾਣੀ ਦਾ ਪਾਵਾਂਗੇ। ਪਾਣੀ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਵੱਧ ਘੱਟ ਜਿੰਨੀ ਤੁਸੀਂ ਗ੍ਰੇਵੀ ਰੱਖਣੀ ਹੈ ਜੀ। ਆਪਣੀ ਗ੍ਰੇਵੀ ਨੂੰ ਉਬਾਲਾ ਆ ਗਿਆ ਜੀ। ਹੁਣ ਇਹ ਆਪਾਂ ਇਹਦੇ ਵਿੱਚ ਆਂਡੇ ਐਡ ਕਰ ਦਾਂਗੇ ਜੀ। ਹੁਣ ਇਹਨੂੰ ਆਂਡੇ ਪਾ ਕੇ ਆਪਾਂ ਪੰਜ ਦਸ ਮਿੰਟ ਪਕਾਵਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਦਸ ਮਿੰਟ ਢੱਕ ਕੇ ਪਕਾਵਾਂਗੇ। ਆਪਣੀ anda curry ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਵਧੀਆ ਬਣੀ ਹੈ। ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਹਰਾ ਧਨੀਆ ਪਾ ਦਿੰਦੇ ਹਾਂ ਕੱਟ ਕੇ। ਆਪਣੀ ਸਬਜ਼ੀ ਪੱਕ ਕੇ ਤਿਆਰ ਆ। ਹੁਣ ਆਪਾਂ ਇਹਨੂੰ ਥੱਲੇ ਲਾਹ ਲੈਂਦੇ ਹਾਂ। ਇਹਨੂੰ ਆਪਾਂ ਇੱਕ ਭਾਂਡੇ 'ਚ ਪਾ ਲਾਂਗੇ। ਆਪਣੀ ਆਂਡਾ ਤਰੀ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਜਲਦੀ ਬਣਨ ਵਾਲੀ ਰੈਸਪੀ ਆ। ਤੁਸੀਂ ਸਰਦੀਆਂ 'ਚ ਜ਼ਰੂਰ ਟਰਾਈ ਕਰਕੇ ਦੇਖੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।